ਊਈਂ ਸਾਰਾ ਪਿੰਡ ਲੱਡੂ ਵੰਡੀ ਜਾਂਦਾ ਸੀ, ਉਹ ਲੱਡੂ ਵੱਧਦੇ ਲੱਗ ਜਾਂਦੇ ਸੀ। ਲੱਡੂ ਜਲੇਬੀਆਂ 60,000 ਲੱਗ ਜਾਂਦਾ ਸੀ, ਦੇ ਕੇ 50 ਜਾਂਦੇ ਸੀ, ਉਹ ਵੀ ਮਿਲਦਾ ਨਹੀਂ ਸੀ। ਅਨਾਉਂਸ ਕਰਕੇ ਤਾੜੀਆਂ ਵੱਜ ਗਈਆਂ, ਮੁੜ ਕੇ ਆਏ ਨਹੀਂ। ਮੈਂ ਤੁਹਾਨੂੰ ਦੱਸਦਾ ਆਪਣੇ ਪਿੰਡ ਦੀ ਗੱਲ। ਆ ਜਿਹੜਾ ਸਰਹੰਦ ਚੋਆ ਹੈ, ਇਹ ਸਾਡੇ ਪਿੰਡ ਵਿੱਚ ਦੀ ਲੰਘਦਾ, ਆ ਜਿਹੜਾ ਜਖੇਪਲ ਵਿੱਚ ਦੀ ਲੰਘਦਾ, ਉਹ ਤੇ ਪੁਲ ਨਹੀਂ ਸੀ। ਬੜੀ ਦੇਰ ਦੀ ਮੰਗ ਸੀ, ਪੁਲ ਨਹੀਂ ਹੈਗਾ ਜੀ। ਹੁਣ ਸਾਡੇ MLA ਸਾਹਿਬ ਜਾਂ ਸਾਡੇ ਮਿਨਿਸਟਰ ਸਾਹਿਬ, ਚਲੋ ਅੱਜ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਨਹੀਂ ਰਹੇ ਢੀਂਡਸਾ ਸਾਹਿਬ। ਤੇ ਮੈਂ 7ਵੀਂ ਚ ਪੜ੍ਹਦਾ ਸੀ, ਟੂਰਨਾਮੈਂਟ ਤੇ ਚੀਫ ਗੈਸਟ ਬੁਲਾ ਲਏ। ਉਹ ਕਹਿੰਦੇ ਵੀ ਮਹਿੰਦਰ ਮਾਸਟਰ ਦੇ ਮੁੰਡੇ ਤੋਂ ਲਿਖਾ ਲਓ ਇਹ ਮੰਗ ਪੱਤਰ, ਉਹਦੀ ਲਿਖਾਈ ਵਧੀਆ। ਮੈਂ 7ਵੀਂ ਚ ਪੜ੍ਹਦਾ, 11-12 ਸਾਲ ਦਾ ਹੋਊਂਗਾ ਜੀ। ਮੇਰੇ ਕੋਲੇ ਆ ਗਈ ਪੰਚਾਇਤ, ਕਹਿੰਦੇ ਲਿਖ ਬਈ, ਵੀ ਇੱਕ ਤਾਂ ਪਿੰਡ ਵੱਲੋਂ ਸਵਾਗਤ, ਧੰਨਵਾਦ ਜੀ, ਮੰਗਾਂ ਪਹਿਲੇ ਨੰਬਰ ਤੇ ਲਿਖ, ਨਾਲੇ ਉੱਤੇ ਪੁਲ ਬਣਾਇਆ ਜਾਵੇ। ਮੈਂ ਲਿਖਤਾ ਜੀ। ਸਾਡੇ ਪਿੰਡ ਵਾਲੇ ਧੰਨੇ ਮੈਂਬਰ ਨੇ ਟੂਰਨਾਮੈਂਟ ਤੇ ਢੀਂਡਸਾ ਸਾਹਿਬ ਦੇ ਸਾਹਮਣੇ ਪੜ੍ਹਤਾ ਜੀ ਵੀ ਨਾਲੇ ਉੱਤੇ ਪੁਲ ਬਣਾਇਆ। ਢੀਂਡਸਾ ਸਾਹਿਬ ਕਹਿੰਦੇ ਬਹੁਤ ਜਾਇਜ਼ ਮੰਗ ਹੈ, ਪੁਲ ਬਣ ਜਾਊਗਾ। ਤਾੜੀਆਂ ਵੱਜ ਗਈਆਂ ਜੀ। ਅਗਲੇ ਸਾਲ ਫੇਰ ਆ ਗਏ ਜੀ ਟੂਰਨਾਮੈਂਟ, ਫੇਰ ਮੇਰੇ ਕੋਲੇ ਆ ਗਈ ਪੰਚਾਇਤ, ਕਹਿੰਦੇ ਵੀ ਲਿਖ ਮੰਗਾਂ। ਮੈਂ ਕਿਹਾ ਐਤਕੀ ਕਿਹੜੀ ਲਿਖਣੀ? ਕਹਿੰਦੇ ਪਹਿਲੀ ਤਾਂ ਉਹੀ ਲਿਖ ਵੀ ਨਾਲੇ ਉੱਤੇ ਪੁਲ ਬਣਾਇਆ ਜਾਵੇ। ਮੈਂ ਫੇਰ ਲਿਖਤੀ ਜੀ, ਧੰਨੇ ਮੈਂਬਰ ਨੇ ਫੇਰ ਪੜ੍ਹਤੀ ਜੀ, ਤੇ ਢੀਂਡਸਾ ਸਾਹਿਬ ਨੇ ਫੇਰ ਤਾੜੀਆਂ ਮਰਵਾਤੀਆਂ, ਕਹਿੰਦੇ ਬਣੂਗਾ। ਮੈਂ 9ਵੀਂ ਚ ਹੋ ਗਿਆ ਜੀ ਤੀਜੇ ਸਾਲ। ਫੇਰ ਆ ਗਏ ਜੀ, ਲਿਖ ਬਈ ਐਤਕੀ ਮੰਗਾਂ ਓਏ। ਮੈਂ ਕਿਹਾ ਵੀ ਇਹ ਬਦਲੀਆਂ ਹੋਣਗੀਆਂ ਐਤਕੀ ਤਾਂ ਮੰਗਾਂ। ਪਹਿਲੀ ਮੰਗ ਕਿਹੜੀ? ਕਹਿੰਦੇ ਉਹੀ ਨਾਲੇ ਉੱਤੇ ਪੁਲ ਬਣਾਇਆ ਜਾਵੇ। ਲਓ ਜੀ, ਮੈਂ 10ਵੀਂ ਚ ਹੋ ਗਿਆ, 11ਵੀਂ ਚ, ਮੈਂ ਲਿਖੀ ਗਿਆ, ਧੰਨਾ ਮੈਂਬਰ ਪੜ੍ਹੀ ਗਿਆ, ਢੀਂਡਸਾ ਸਾਹਿਬ ਤਾੜੀਆਂ ਵਜਾਈ ਗਿਆ, ਬਈ ਨਾਲੇ ਤੇ ਪੁਲ ਨਹੀਂ ਬਣਿਆ ਬਈ। 2014 ਚ ਪਤਾ ਨਹੀਂ ਸੰਜੋਗ ਪ੍ਰਮਾਤਮਾ ਨੇ ਕੀ ਲਿਖੇ ਸੀ, ਉਹਨਾਂ ਨੂੰ ਹਰਾ ਕੇ ਲੋਕਾਂ ਨੇ ਮੈਨੂੰ MP ਬਣਾਤਾ। ਮੈਂ MP ਬਣ ਗਿਆ, ਸਾਡੇ ਪਿੰਡ ਵਾਲੇ ਆ ਗਏ, ਉਹ ਨਜ਼ਾਰਾ ਆ ਗਿਆ ਜੀ, ਆਪਣੇ ਪਿੰਡ ਦਾ MP ਬਣ ਗਿਆ ਮੈਂ। ਹਾਂ, ਤੇ ਮੰਗ ਪੱਤਰ ਜਿਹਾ ਲਿਆਇਆ ਮੈਂ। ਵੈਰੀ ਗੁੱਡ, ਕਿਹੜੀ ਮੰਗ ਹੈ ਪਹਿਲੀ? ਉਹੀ ਹੈ। ਕਹਿੰਦੇ ਪਹਿਲੀ ਤਾਂ ਜਿਹੜੀ ਤੂੰ ਹੀ ਲਿਖਦਾ ਰਿਹਾ ਪਹਿਲਾਂ 10 10 11 ਸਾਲ ਤਾਂ ਤੂੰ ਹੀ ਲਿਖਦਾ ਰਿਹਾ ਵੀ ਨਾਲੇ ਉੱਤੇ ਪੁਲ ਬਣਾਇਆ ਜਾਵੇ। ਉਹ ਹੁਣ ਬਣਾਇਆ ਜੀ, ਜਾ ਕੇ ਦੇਖ ਕੇ ਆਇਓ ਉੱਤੇ ਕਿਰਪਾ ਕਰਕੇ। ਇਧਰੋਂ ਧਰਮਗੜ੍ਹ ਵਾਲੇ ਪਾਸੇ ਜਾਓਗੇ ਨਾ ਜਦੋਂ ਇਧਰੋਂ ਜਖੇਪਲ ਤੋਂ ਧਰਮਗੜ੍ਹ ਵਾਲੇ ਪਾਸੇ ਜਾਓਗੇ, ਉਦੋਂ ਪਿੰਡ ਸਾਡੇ ਪਿੰਡ ਦੇ ਸ਼ੁਰੂ ਹੋਣ ਤੋਂ ਪਹਿਲਾਂ ਪੁਲ ਆਪਣਾ ਹੈ ਜੀ। ਹੁਣ ਕੀ ਕਰੀਏ ਜੀ ਇਹਨਾਂ ਦਾ, ਹੁਣ ਦੱਸੋ। ਫਿਰ ਕਹਿੰਦੇ ਆ ਸਾਨੂੰ ਜਿਤਾਉਂਦੇ ਨਹੀਂ, ਫਿਰ ਕਹਿੰਦੇ ਸਾਨੂੰ ਲੋਕ ਐ ਨਹੀਂ ਕਰਦੇ, ਉਹ ਨਹੀਂ ਕਰਦੇ। ਸੋ ਇਹਨਾਂ ਨੇ ਕੀ ਕਰਨਾ ਜੀ? ਮੈਂ ਤਾਂ ਇਹੀ ਕਹਿਣਾ, ਚੰਗੇ ਬੰਦਿਆਂ ਨੂੰ ਚੁਣ ਕੇ ਭੇਜੋ, ਚੰਗੇ ਬੰਦਿਆਂ ਨੂੰ ਵਿਧਾਨ ਸਭਾ ਲੋਕ ਸਭਾ 'ਚ ਭੇਜੋ, ਤਾਂ ਚੰਗੇ ਕਾਨੂੰਨ ਬਣ ਕੇ ਆਉਣਗੇ। ਮਾੜਿਆਂ ਨੂੰ ਭੇਜ ਦੋਗੇ ਤਾਂ ਮਾੜੇ ਕਾਨੂੰਨ ਬਣ ਜਾਣਗੇ।